ਸਤਿਕਾਰਯੋਗ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇਤਿਹਾਸਕ ਨੁਕਤਾ ਨਿਗਾਹ ਦੀ ਇੱਕ ਗੱਲ ਕਰਨੀ ਚਾਹੁੰਦਾ ਕਿ ਸਾਡੇ ਦੇ ਵਿੱਚ ਇੱਕ ਵੱਡੀ ਕਮੀ ਆ ਕਿ ਸਾਡੀ ਕੌਮ ਇਤਿਹਾਸ ਨੂੰ ਬਹੁਤ ਧਿਆਨ ਨਾਲ ਨਹੀਂ ਵਾਚਦੀ। ਸਿੱਖ ਕੌਮ ਦੀ ਜਿਹੜੀ ਅੱਜ ਦੀ ਹਾਲਤ ਹੈ, ਜਿਹੜੀ ਆਪਾਂ ਨੂੰ ਦਿਸਦੀ ਆ ਕਿ ਜਿਸ ਦਾ ਅੰਦਾਜ਼ਾ ਇੱਕ ਕੋਈ ਵੀ ਸਿੱਖ ਨੌਜਵਾਨ ਜਿਹੜਾ ਸਿੱਖ ਪਰਿਵਾਰ ਦੇ ਵਿੱਚ ਜੰਮਿਆ ਪਲਿਆ ਲਾ ਸਕਦਾ, ਉਹਨੂੰ ਲੱਗਦਾ ਕਿ ਇਹ ਇੱਦਾਂ ਦਾ ਹੀ ਪਹਿਲਾਂ ਤੋਂ ਹੀ ਚੱਲਿਆ ਆਉਂਦਾ, ਜਦ ਕਿ ਇੱਦਾਂ ਹੈ ਨਹੀਂ ਸੀ। ਅਤੇ ਜਿਨ੍ਹਾਂ ਕਹਿ ਲਈਏ ਵੀ ਫਿਰਕਿਆਂ ਨੇ, ਜਿਹਨਾਂ ਕੌਮਾਂ ਨੇ ਸਿੱਖੀ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ, ਬਹੁਤ ਵੱਡਾ ਯੋਗਦਾਨ ਪਾਇਆ, ਆਪਾਂ ਉਹਨਾਂ ਨੂੰ ਜਾਣਦੇ ਨਹੀਂ। ਬਰੀਫ ਦੇ ਵਿੱਚ ਮੈਂ ਗੱਲ ਰੱਖਾਂਗਾ। ਅੱਜ ਸਾਡੇ ਬੱਚੇ ਅੱਜ ਇਹ ਨਹੀਂ ਜਾਣਦੇ ਕਿ ਸਿੱਖੀ ਦੀ ਚੜ੍ਹਤਲ ਦੇ ਵਿੱਚ ਗੁਰੂ ਸਾਹਿਬ ਦੇ ਸਮੇਂ, ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਅਤੇ ਉਹ ਤੋਂ ਬਾਅਦ ਵੀ ਸਿੱਖ ਇਤਿਹਾਸ ਦੇ ਵਿੱਚ ਕਿੱਡਾ ਵੱਡਾ ਰੋਲ ਤਿੰਨ ਕੌਮਾਂ ਜਿਹੜੀਆਂ, ਜਿਹਦੇ ਵਿੱਚ ਸਿਕਲੀਗਰ, ਵਣਜਾਰੇ ਅਤੇ ਲੁਬਾਣੇ, ਇਹਨਾਂ ਤਿੰਨਾਂ ਕੌਮਾਂ ਦੇ ਗੱਠਜੋੜ ਦਾ ਬਹੁਤ ਵੱਡਾ ਰੋਲ ਹੈ, ਜਿਹੜਾ ਕਿ ਅਸੀਂ ਟੋਟਲੀ ਵਿਸਾਰਿਆ ਹੋਇਆ। ਇਹਨਾਂ ਕੌਮਾਂ ਨੂੰ ਅਸੀਂ ਬਿਲਕੁਲ ਹੀ ਹਾਸ਼ੀਏ ਦੇ ਉੱਤੇ ਲੈ ਆਂਦਾ। ਸਰਕਾਰ ਦੀਆਂ ਤੇ ਚਾਲਾਂ ਸੀਗੀਆਂ, ਉਹਨਾਂ ਨੇ ਤਾਂ ਇਹਨਾਂ ਨੂੰ ਖਤਮ ਕਰਨਾ ਸੀ ਕਿ ਜਿਨ੍ਹਾਂ ਨੇ ਏਸ਼ੀਆ ਦੀ ਕੀ ਸੰਸਾਰ ਦੀ ਸਭ ਤੋਂ ਵੱਡੀ ਮੁਗਲ ਸਲਤਨਤ ਦੀਆਂ ਜੜ੍ਹਾਂ ਉਖੇੜ ਦਿੱਤੀਆਂ ਸੀ, ਉਹਨਾਂ ਨੂੰ ਕੋਈ ਵੀ ਹਕੂਮਤ ਨਾ ਉਹ ਮੁਗਲਾਂ ਨੂੰ ਭਾਵੇ, ਨਾ ਅੰਗਰੇਜ਼ਾਂ ਨੂੰ ਭਾਵੇ ਤੇ ਨਾ ਹੀ ਕਿਸੇ ਹੋਰ ਨੂੰ ਭਾਵੇ, ਉਹਦੇ ਤੇ ਸਾਰੇ ਦੁਸ਼ਮਣ ਨੇ। ਸੋ ਬਟ ਅਸੀਂ ਜਿਸ ਕੌਮ ਦੇ ਲਈ ਇਹਨਾਂ ਤਿੰਨਾਂ ਭਾਈਚਾਰਿਆਂ ਨੇ ਐਡਾ ਵੱਡਾ ਗੱਠਜੋੜ ਬਣਾ ਕੇ ਐਡੀ ਵੱਡੀ ਸੇਵਾ ਕੀਤੀ ਹੈ, ਸਾਨੂੰ ਪਤਾ ਹੀ ਨਹੀਂ। ਖਾਸ ਤੌਰ 'ਤੇ ਵਣਜਾਰਿਆਂ ਦਾ ਕਿੱਡਾ ਵੱਡਾ ਰੋਲ ਹੈ, ਸਾਨੂੰ ਇਹਦੇ ਬਾਰੇ ਨਹੀਂ ਪਤਾ। ਸਿਕਲੀਗਰ ਵਧੀਆ ਤੋਂ ਵਧੀਆ ਹਥਿਆਰ ਬਣਾਉਂਦੇ ਸਨ। ਛੇਵੇਂ ਪਾਤਸ਼ਾਹ ਇਹਨਾਂ ਨੂੰ ਮੱਧ ਪ੍ਰਦੇਸ਼ ਦੇ ਇਲਾਕਿਆਂ ਦੇ ਵਿੱਚੋਂ ਉੱਧਰੋਂ ਲੈ ਕੇ ਉਚੇਚੇ ਤੌਰ ਦੇ ਉੱਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਆਲੇ ਦੁਆਲੇ ਉੱਥੇ ਉਹਨਾਂ ਨੂੰ ਵਸਾਇਆ। ਉਹਨਾਂ ਨੇ ਬੜੇ ਵੱਡੇ ਵੱਡੇ ਹਥਿਆਰ ਬਣਾਏ ਅਤੇ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਨਾਗਣੀ ਬਰਛਾ ਨਾ, ਜਿਹੜਾ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਦੇ ਵਿੱਚ ਮਾਰਿਆ ਸੀ, ਉਹ ਸਿਕਲੀਗਰਾਂ ਨੇ ਬਣਾਇਆ ਹੋਇਆ ਸੀਗਾ। ਅੱਜ ਤੱਕ ਸਿਕਲੀਗਰ ਜਿਹੜੇ ਨੇ, ਇਹਨਾਂ ਦਾ ਹਥਿਆਰ ਬਣਾਉਣ ਦੇ ਵਿੱਚ ਕੋਈ ਮੁਕਾਬਲਾ ਨਹੀਂ ਕਰ ਸਕਦਾ। ਬਹੁਤ ਹੀ ਸਿੱਖੀ ਦੇ ਪ੍ਰਤੀ ਸ਼ਰਧਾ, ਪ੍ਰੇਮ, ਹੌਸਲੇ ਬੁਲੰਦ ਅਤੇ ਬਹੁਤ ਲੜਾਕੂ ਅਤੇ ਜੰਗਜੂ ਕੌਮ ਹੈ। ਜਦੋਂ ਅਸੀਂ ਅਕਸਰ ਇਹ ਗੱਲ ਕਰਦੇ ਹਾਂ ਕਿ ਅਬਦਾਲੀ ਦਾ ਮੂੰਹ ਸਿੱਖਾਂ ਨੇ ਮੋੜਿਆ, ਖੈਬਰ ਦੇ ਵਿੱਚ ਜਿੱਥੋਂ ਹਮਲਾਵਰ ਹਰ ਵਾਰੀ ਚੜ੍ਹ ਕੇ ਆਉਂਦੇ ਸਨ, ਉੱਥੇ ਖੰਡਿਆਂ ਦੀ ਦੀਵਾਰ ਖੜ੍ਹੀ ਕੀਤੀ। ਉਹ ਕਿਹਨਾਂ ਨੇ ਕੀਤੀ? ਇਹ ਜਿਹੜੇ ਅੱਜ ਦੇ ਚੌਧਰੀ ਵਸਦੇ ਆ, ਇਹਨਾਂ ਨੇ ਨਹੀਂ ਸੀ ਕੀਤੀ, ਉਹ ਹੋਰ ਲੋਕ ਸਨ। ਉਹ ਕੌਣ ਸਨ? ਉਹਨਾਂ ਦੇ ਵਿੱਚ ਪ੍ਰਮੁੱਖ ਸੀ ਲੜਾਕੇ ਲੁਬਾਣੇ, ਸਿਕਲੀਗਰ ਹਥਿਆਰਾਂ ਦੀ ਸਪਲਾਈ ਕਰਨ ਵਾਲੇ, ਉਹਨਾਂ ਨੂੰ ਫੰਡ ਕਰਨ ਵਾਲੇ ਵਣਜਾਰੇ। ਵਣਜਾਰੇ ਜਿਹੜੇ ਅੱਜ ਆਪਾਂ ਸੋਚੀਏ ਕਿ ਵਣਜਾਰਿਆਂ ਦਾ ਆਪਾਂ ਕਿੰਨਾ ਕੁ ਜਾਣਦੇ ਹਾਂ, ਵਣਜਾਰਿਆਂ ਦੇ ਬਾਰੇ ਅਸੀਂ ਭਾਈ ਲੱਖੀ ਸ਼ਾਹ ਵਣਜਾਰੇ ਤੋਂ ਬਿਨਾਂ ਬਹੁਤ ਘੱਟ ਜਾਣਦੇ ਹਾਂ। ਉਹਨਾਂ ਦੇ ਬਾਰੇ ਵੀ ਆਪਾਂ ਇੰਨਾ ਕੁ ਹੀ ਜਾਣਦੇ ਹਾਂ ਕਿ ਭਾਈ ਲੱਖੇ ਰਾਏ ਵਣਜਾਰੇ ਨੇ ਦਸਮ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਜਦੋਂ ਸੀਸ ਕਤਲ ਕੀਤਾ ਗਿਆ ਤੇ ਉਹਨਾਂ ਦੇ ਧੜ ਨੂੰ ਆਪਣੇ ਘਰ ਦੇ ਵਿੱਚ ਲਿਜਾ ਕੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ, ਉੱਥੇ ਉਹਨਾਂ ਦੇ ਧੜ ਦਾ ਸੰਸਕਾਰ ਕੀਤਾ। ਇਹ ਤੋਂ ਵੱਧ ਸਾਨੂੰ ਨਹੀਂ ਪਤਾ।
ਜਦ ਕਿ ਉਹਨਾਂ ਦਾ ਯੋਗਦਾਨ ਏਡਾ ਵੱਡਾ ਆ, ਉਹਦਾ ਕੋਈ ਅੰਦਾਜ਼ਾ ਹੀ ਨਹੀਂ ਲੱਗ ਸਕਦਾ, ਉਹਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਅੱਜ ਮੈਂ ਤੁਹਾਡੇ ਨਾਲ ਸਪੈਸ਼ਲੀ ਉਚੇਚੇ ਤੌਰ ਦੇ ਉੱਤੇ ਕਿਲ੍ਹੇ ਲੋਹਗੜ੍ਹ ਦੀ ਗੱਲ ਕਰਨੀ ਚਾਹੁੰਦਾ। ਕਿਲ੍ਹਾ ਲੋਹਗੜ੍ਹ ਜਿਹੜਾ ਸਿੱਖ ਰਾਜ ਦੀ ਰਾਜਧਾਨੀ ਸੀ, ਜਿਹੜਾ ਕਿ ਆ ਆ ਉਸ ਵੇਲੇ ਹਰਿਆਣੇ ਦਾ ਜਿਹੜਾ ਜ਼ਿਲ੍ਹਾ ਜਮਨਾ ਨਗਰ ਹੈ, ਹਿਮਾਚਲ ਦੇ ਜਿਹੜਾ ਜ਼ਿਲ੍ਹਾ ਸਿਰਮੌਰ ਹੈ, ਜਿਹੜੀ ਪੁਰਾਣੀ ਨਾਨ ਰਿਆਸਤ ਸੀਗੀ, ਇਹਦੇ ਵਿੱਚ ਉਹ ਕਿਲ੍ਹਾ ਲੋਹਗੜ੍ਹ ਜਿਹੜਾ ਉਹ ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਬਣਾਇਆ ਸੀ। ਉਸ ਕਿਲ੍ਹੇ ਬਾਰੇ ਸਾਡੇ ਕੋਲ ਬਹੁਤ ਘੱਟ ਜਾਣਕਾਰੀ, ਸਾਡੀ ਕੌਮ ਨੇ ਬਿਲਕੁਲ ਹੀ ਵਿਸਾਰਿਆ ਹੋਇਆ, ਕੋਈ ਚਿੰਤਾ ਹੀ ਨਹੀਂ ਕਿ ਕਦੀ ਸਾਡੇ ਕੋਈ ਸਿੱਖ ਵੀਰ ਉੱਥੇ ਜਾ ਕੇ ਵੇਖਣ ਸਾਡੀ ਉਸ ਸਿੱਖ ਰਾਜ ਦੀ ਰਾਜਧਾਨੀ, ਪਹਿਲਾ ਸਿੱਖ ਰਾਜ, ਉਹਦੀ ਰਾਜਧਾਨੀ ਦਾ ਹਾਲ ਕੀ ਹੈ, ਉਹਨੂੰ ਕਿਵੇਂ ਬਰਬਾਦ ਕੀਤਾ ਗਿਆ, ਇਹ ਕਿਲ੍ਹਾ ਕਿਵੇਂ ਬਣਿਆ ਸੀ, ਕਿਹਨੇ ਬਣਾਇਆ ਸੀ, ਕਿਹਦੀ ਜ਼ਮੀਨ ਦੇ ਵਿੱਚ ਬਣਾਇਆ ਸੀ, ਕਿਹੜੇ ਸਮੇਂ ਦੇ ਵਿੱਚ ਬਣਿਆ, ਕਿਹਨੇ ਇਹਨੂੰ ਫੰਡ ਕੀਤਾ, ਕੋਈ ਨਹੀਂ ਪਤਾ। ਸੋ ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਇਹ ਆ ਕਿ ਗੁਰੂ ਲੋਹਗੜ੍ਹ ਕਿਉਂ ਉਸਾਰਦਾ? ਲੋਹਗੜ੍ਹ ਜਿਹੜੇ ਕਿਲ੍ਹੇ ਨੇ ਨਾ, ਇਹ ਸਭ ਤੋਂ ਪਹਿਲਾਂ ਲੋਹਗੜ੍ਹ ਦਾ ਕਿਲ੍ਹਾ ਸੋਲਾਂ ਸੌ ਅੱਠ ਈਸਵੀ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਦੇ ਵਿੱਚ ਕਿਲ੍ਹਾ ਲੋਹਗੜ੍ਹ ਬਣਾਇਆ। ਉਹ ਤੋਂ ਬਾਅਦ ਜਿਹੜਾ ਇਹ ਕਿਲ੍ਹਾ ਜਿਹੜਾ ਇਹ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਸਤਵੰਜਾ ਤੱਕ ਸੱਤਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਜਦੋਂ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੱਲ ਕਰਦੇ ਹਾਂ ਨਾ, ਤੇ ਜਦੋਂ ਅਸੀਂ ਦਸ ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅੰਗਦ ਦੇਵ ਜੀ ਦੇ, ਗੁਰੂ ਅਮਰਦਾਸ ਜੀ ਦੇ, ਕਿਵੇਂ ਕਿਵੇਂ ਮਸੰਦ ਪ੍ਰਥਾ ਕਿਹਨਾਂ ਨੇ ਚਲਾਈ, ਲੰਗਰ ਦੀ ਪ੍ਰਥਾ ਕਿਹਨਾਂ ਨੇ ਚਲਾਈ ਆ, ਜਾਂ ਗੁਰਬਾਣੀ ਦਾ ਬੋਹਿਥ ਗੁਰੂ ਗ੍ਰੰਥ ਸਾਹਿਬ ਜੀ ਪੰਜਵੇਂ ਪਾਤਸ਼ਾਹ ਜੀ ਨੇ ਵੱਡੀ ਦੇਣ ਹੈ, ਛੇਵੇਂ ਪਾਤਸ਼ਾਹ ਜੀ ਨੇ ਉਸ ਵੇਲੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਸਮਝਿਆ। ਜਦੋਂ ਆਪਾਂ ਗੁਰੂ ਸਾਹਿਬ ਦੀ ਇਸ ਤਰ੍ਹਾਂ ਵਿਆਖਿਆ ਕਰਦੇ ਜਾਂਦੇ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਤੇ ਆ ਕੇ ਸਾਡੇ ਕੋਲ ਬਹੁਤੀ ਗੱਲ ਕਈ ਵਾਰੀ ਕਰਨ ਨੂੰ ਨਹੀਂ ਹੁੰਦੀ ਕਿ ਉਹਨਾਂ ਦਾ ਜਿਹੜਾ ਯੋਗਦਾਨ ਹੈ। ਛੇਵੇਂ ਪਾਤਸ਼ਾਹ ਜੀ ਨੇ ਹੁਕਮ ਕੀਤਾ ਸੀ ਉਹਨਾਂ ਨੂੰ ਕਿ ਤੁਸੀਂ ਬਾਈ ਸੌ ਘੋੜਸਵਾਰ ਹਰ ਵਕਤ ਨਾਲ ਰੱਖਣਾ, ਲੜਾਈ ਨਹੀਂ ਕਰਨੀ, ਸਿੱਖੀ ਪ੍ਰਚਾਰ ਕਰਨਾ। ਤੇ ਉਹਨਾਂ ਦਾ ਯੋਗਦਾਨ ਜਿਹੜਾ ਆ ਉਹਦੇ ਬਾਰੇ ਇਤਿਹਾਸ ਦੇ ਵਿੱਚ ਬਹੁਤਾ ਛੱਡਿਆ ਨਹੀਂ, ਆਪਾਂ ਗੱਲ ਨਹੀਂ ਕਰਦੇ, ਆਪਾਂ ਕਿਤੇ ਲੱਭਣ ਦਾ ਯਤਨ ਨਹੀਂ ਕਰਦੇ। ਸੋ ਅਸਲ ਦੇ ਵਿੱਚ ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਜੀ, ਉਹਨਾਂ ਨੇ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਸਤਵੰਜਾ ਤੱਕ ਥਾਪਲ ਪਿੰਡ ਦੇ ਵਿੱਚ ਤੇਰਾਂ ਸਾਲ, ਇੱਕੋ ਹੀ ਪਿੰਡ ਦੇ ਵਿੱਚ, ਨਿਆਣ ਨਾਨ ਰਿਆਸਤ ਦੇ ਉਸ ਪਿੰਡ ਦੇ ਵਿੱਚ ਤੇਰਾਂ ਸਾਲ ਗੁਜ਼ਾਰੇ ਆ ਅਤੇ ਉਹਨਾਂ ਤੇਰਾਂ ਸਾਲਾਂ ਦੇ ਵਿੱਚ ਉਹਨੇ ਕਿਲ੍ਹਾ ਲੋਹਗੜ੍ਹ ਨੂੰ ਤਾਮੀਰ ਕਰਵਾਇਆ। ਕਿਲ੍ਹੇ ਲੋਹਗੜ੍ਹ ਦੇ ਵਿੱਚ ਜਿਸ ਜ਼ਮੀਨ ਸੀ ਜਿਹੜੀ, ਇਹ ਭਾਈ ਲੱਖੀ ਸ਼ਾਹ ਵਣਜਾਰਾ, ਜਿਹੜਾ ਕਿ ਉਸ ਵੇਲੇ ਦਾ ਬਹੁਤ ਧਨਾਢ ਵਪਾਰੀ ਸੀ। ਵਣਜਾਰੇ ਨੇ ਜਿਹੜੇ ਇਹ ਕਹਿ ਲਈਏ ਵੀ ਇਹਨਾਂ ਦੇ ਕੋਲ ਹਜ਼ਾਰਾਂ ਨਹੀਂ ਲੱਖਾਂ ਹੀ ਦੀ ਗਿਣਤੀ ਦੇ ਵਿੱਚ ਇਹਨਾਂ ਦੀ ਤਾਦਾਦ ਸੀ। ਇਹਨਾਂ ਦੇ ਕੋਲ ਫੌਜ ਹੁੰਦੀ ਸੀ, ਵਣਜ ਕਰਦੇ ਸਨ, ਰਾਖੀ ਕਰਦੇ ਸਨ। ਮੁਗਲਾਂ ਦੀ ਸਲਤਨਤ ਦੀ, ਮੁਗਲਾਂ ਦੀ ਫੌਜ ਨੂੰ ਹਰ ਤਰ੍ਹਾਂ ਦਾ ਲੋਜਿਸਟਿਕ ਸਪਲਾਈ ਕਰਨਾ, ਉਹਨਾਂ ਦੀ ਫੌਜ ਦਾ ਜੰਗੀ ਸਾਜ਼ੋ ਸਮਾਨ, ਫੂਡ ਸਪਲਾਈਜ਼, ਕੱਪੜਾ ਲੀੜਾ, ਜਿਹੜੀਆਂ ਵੀ ਜ਼ਿੰਦਗੀ ਦੀਆਂ ਰੋਜ਼ਾਨਾ ਲੋੜਾਂ ਨੇ, ਉਹ ਇਹ ਵਣਜਾਰੇ ਇੱਕ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਚੱਲਦੇ ਸਨ, ਜਿਨ੍ਹਾਂ ਨੂੰ ਟਾਂਡੇ ਕਹਿੰਦੇ ਸਨ, ਕਿ ਜਿੱਥੇ ਜਗ੍ਹਾ ਠਹਿਰਦੇ ਸਨ। ਅੱਜ ਵੀ ਪੰਜਾਬ ਦੇ ਵਿੱਚ ਕਈ ਪਿੰਡ ਨੇ ਟਾਂਡਾ ਕਰਕੇ। ਟਾਂਡਾ ਹੀ ਸ਼ਬਦ ਸੀ ਉਹਨਾਂ ਦੇ ਉਸ ਠਹਿਰਾਓ ਦਾ ਸਥਾਨ, ਜਿੱਥੇ ਇਹਨਾਂ ਦਾ ਵੱਡਾ ਕਾਫਲਾ ਲੱਖਾਂ ਦੀ ਗਿਣਤੀ ਦੇ ਵਿੱਚ ਕੁਝ ਦਿਨ ਜਿੱਥੇ ਠਹਿਰ ਗਿਆ, ਉੱਥੇ ਵੱਡੇ ਵੱਡੇ ਬਾਜ਼ਾਰ ਬਣ ਜਾਂਦੇ ਸਨ। ਉੱਥੇ ਇਲਾਕੇ ਦਾ ਵਣਜ ਜਿਹੜਾ ਉੱਥੇ ਹੁੰਦਾ ਸੀ। ਤੇ ਲੱਖੀ ਸ਼ਾਹ ਵਣਜਾਰਾ ਦਾ ਟਾਂਡਾ ਇਹਨਾਂ ਸਾਰਿਆਂ ਦੇ ਵਿੱਚੋਂ ਬਹੁਤ ਵੱਡਾ ਸੀ। ਲੱਖੀ ਸ਼ਾਹ ਵਣਜਾਰੇ ਦਾ ਕੀ ਰੋਲ ਹੈ, ਮੱਖਣ ਸ਼ਾਹ ਲਬਾਣੇ ਦੇ ਨਾਲ ਉਹਨਾਂ ਦੀ ਕੀ ਰਿਸ਼ਤੇਦਾਰੀ ਹੈ, ਕੀ ਸਾਂਝ ਹੈ, ਇਹਨਾਂ ਸਾਰਿਆਂ ਪਰਿਵਾਰਾਂ ਦਾ ਭਾਈ ਮਨੀ ਸਿੰਘ ਜੀ ਹੋਰਾਂ ਦੀ ਕੀ ਸਾਂਝ ਹੈ, ਕੀ ਯੋਗਦਾਨ ਹੈ, ਸਾਡੇ ਕੋਲ ਬਹੁਤਾ ਵਣਜਾਰਾ ਭਾਈਚਾਰਾ ਇਗਨੋਰ ਕੀਤਾ ਹੋਇਆ। ਅਸੀਂ ਬਹੁਤੀ ਇਹਦੀ ਇਸ ਭਾਈਚਾਰੇ ਦੀ ਚਿੰਤਾ ਨਹੀਂ ਕੀਤੀ, ਇਗਨੋਰ ਕਰਦੇ ਆ ਰਹੇ ਹਾਂ। ਅਤੇ ਇਹ ਜਿਹੜਾ ਜਿਸ ਰਿਆਸਤ ਦੇ ਵਿੱਚ, ਜਿਸ ਜਗ੍ਹਾ ਦੇ ਉੱਤੇ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ, ਤੁਸੀਂ ਹੈਰਾਨ ਹੋਵੋਗੇ ਕਿ ਕਿਲ੍ਹਾ ਲੋਹਗੜ੍ਹ ਜਿਹੜਾ ਬੰਦਾ ਸਿੰਘ ਬਹਾਦਰ ਨੇ ਰਾਜਧਾਨੀ ਬਣਾਈ ਸੀ, ਇਹ ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ, ਤੁਸੀਂ ਸੱਚ ਨਹੀਂ ਮੰਨਣਾ, ਸੱਤ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ, ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ। ਕਿਉਂਕਿ ਚਿਤੌੜਗੜ੍ਹ ਨੂੰ ਆਪਾਂ ਬਹੁਤ ਵੱਡਾ ਕਿਲ੍ਹਾ ਮੰਨਦੇ ਹਾਂ। ਚਿਤੌੜਗੜ੍ਹ ਜਿਹੜਾ ਕਿ ਅਕਬਰ ਦੇ ਕਬਜ਼ੇ ਦੇ ਵਿੱਚ ਰਿਹਾ ਤੇ ਹੋਰ ਕਈ ਰਾਜਪੂਤਾਂ ਦਾ ਵੀ ਜ਼ੋਰ ਰਿਹਾ ਉੱਥੇ, ਉਸ ਉਹ ਕਿਲ੍ਹਾ ਜਿਹੜਾ ਉਹ ਛੇ ਸੌ ਬਾਨਵੇਂ ਏਕੜਾਂ ਦੇ ਵਿੱਚ ਚਿਤੌੜਗੜ੍ਹ ਦਾ ਕਿਲ੍ਹਾ ਸੀ। ਉਸ ਤੋਂ ਵੱਡਾ ਇੱਕ ਪੋਲੈਂਡ ਦੇ ਵਿੱਚ ਮੈਲਬਰੁੱਕ ਦਾ ਕਿਲ੍ਹਾ ਆ, ਉਹ ਬਵੰਜਾ ਏਕੜਾਂ ਦੇ ਵਿੱਚ ਆ। ਇੰਗਲੈਂਡ ਦਾ ਕਿਲ੍ਹਾ ਜਿਹੜਾ ਵਿੰਜ਼ਰ ਕੈਸਲ ਆ, ਉਹ ਤੇਰਾਂ ਏਕੜਾਂ ਦੇ ਵਿੱਚ ਆ। ਪਾਕਿਸਤਾਨ ਦਾ ਕਿਲ੍ਹਾ ਜਿਹਨੂੰ ਗ੍ਰੇਟ ਵਾਲ ਆਫ ਸਿੰਧ ਕਿਹਾ ਜਾਂਦਾ, ਰਾਣੀਕੋਟ ਦੇ ਵਿੱਚ ਜਿਹੜਾ ਕਿਲ੍ਹਾ ਆ, ਉਹਦਾ ਵੀ ਸਰਕਮਫਰੈਂਸ ਜਿਹੜਾ ਉਹ ਇਕੱਤੀ ਕਿਲੋਮੀਟਰ ਦੇ ਵਿੱਚ ਆ। ਤੋ ਇਹ ਉਹ ਕਿਲ੍ਹੇ ਨੇ ਜਿਹੜੇ ਕਿ ਬਹੁਤ ਵੱਡੇ ਵੱਡੇ ਕਿਲ੍ਹੇ ਮੰਨੇ ਜਾਂਦੇ ਆ। ਔਰ ਇਹ ਕਿਲ੍ਹਾ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਆ, ਇਹ ਸੱਤ ਹਜ਼ਾਰ ਏਕੜ ਦੇ ਵਿੱਚ ਆ। ਹਿਸਾਬ ਲਾ ਲਓ ਕਿ ਇਹ ਇਹਦਾ ਸਰਕਮਫਰੈਂਸ ਹੈ ਜਿਹੜਾ ਉਹ ਕਿੱਡਾ ਵੱਡਾ ਸੀ। ਤੇ ਜਿਹੜਾ ਕਿਹਾ ਕਿਲ੍ਹਾ ਕਿਹਾ ਜਾਂਦਾ ਨਾ ਕਿ ਬਹਾਦਰ ਸ਼ਾਹ ਦੀਆਂ ਫੌਜਾਂ ਨੇ ਸਤਾਰਾਂ ਸੌ ਦਸ ਦੇ ਵਿੱਚ ਇੱਕ ਦਿਨ ਦੇ ਵਿੱਚ ਕਿਲ੍ਹੇ ਨੂੰ ਸਰ ਕਰ ਲਿਆ ਸੀ, ਸਰਾਸਰ ਝੂਠ ਹੈ। ਇੱਕ ਦਿਨ ਦੇ ਵਿੱਚ ਤਾਂ ਕਿਲ੍ਹੇ ਦੇ ਆਲੇ ਦੁਆਲੇ ਘੁੰਮਿਆ ਵੀ ਨਹੀਂ ਜਾ ਸਕਦਾ, ਸਰ ਕਰਨਾ ਤਾਂ ਦੂਰ ਦੀ ਗੱਲ ਹੈ। ਇਸ ਕਿਲ੍ਹੇ ਦੇ ਦੁਆਲੇ ਇੰਨੀਆਂ ਹੋਰ ਜਿਹੜੀ ਇੱਕ ਪਾਸੇ ਤਾਂ ਇਹਦੀਆਂ ਰੋਕਾਂ ਜਿਹੜੀਆਂ ਨੇ, ਇੱਕ ਪਾਸੇ ਤੇ ਹਿਮਾਲਿਆ ਦੀਆਂ ਪਹਾੜੀਆਂ ਲੱਗਦੀਆਂ ਨੇ, ਦੂਜੇ ਪਾਸੇ ਜਿਹੜੀ ਆ ਯਮੁਨਾ ਦਰਿਆ ਲੱਗਦੀ ਆ, ਇੱਕ ਪਾਸੇ ਸੋਮ ਨਦੀ ਵਗਦੀ ਆ, ਸਿਰਫ ਇੱਕ ਪਾਸਾ ਖੁੱਲ੍ਹਾ ਆ। ਉਸ ਪਾਸੇ ਖੁੱਲ੍ਹੇ ਪਾਸੇ ਦੇ ਵਿੱਚ ਇੰਨੀਆਂ ਚੌਂਕੀਆਂ ਨੇ, ਇੰਨੇ ਕਿਲ੍ਹੇ ਨੇ ਕਿ ਦੁਸ਼ਮਣ ਇੱਕ ਇੱਕ ਚੌਂਕੀ ਨੂੰ, ਇੱਕ ਇੱਕ ਮੋਰਚੇ ਨੂੰ ਲਹੂ ਵੀਟਵੀਂ ਲੜਾਈ ਦੇ ਵਿੱਚ ਹਜ਼ਾਰਾਂ ਫੌਜੀ ਮਰਵਾ ਕੇ ਤਾਂ ਅੱਗੇ ਵੱਧ ਸਕਦਾ ਸੀ। ਔਰ ਅੱਜ ਤੱਕ ਇਹ ਵੀ ਗਲਤ ਬਿਆਨ ਕੀਤੀ ਜਾਂਦੀ ਰਹੀ ਆ ਕਿ ਕਿਲ੍ਹਾ ਮੁਖਲਿਸਗੜ੍ਹ ਸੀ ਜਿਹੜਾ ਮੁਗਲਾਂ ਨੇ ਬਣਾਇਆ ਸੀ, ਮੁਗਲਾਂ ਦੇ ਜਰਨੈਲ ਮੁਖਲਿਸ ਖਾਨ ਨੇ ਬਣਾਇਆ ਸੀ, ਤੇ ਉਸ ਕਿਲ੍ਹੇ ਦੇ ਉੱਤੇ ਕਬਜ਼ਾ ਕਰਕੇ ਬੰਦਾ ਸਿੰਘ ਨੇ ਉਹਦਾ ਨਾਂ ਲੋਹਗੜ੍ਹ ਰੱਖ ਦਿੱਤਾ। ਇਹ ਸਰਾਸਰ ਝੂਠ ਹੈ। ਕਿਲ੍ਹਾ ਮੁਖਲਿਸਗੜ੍ਹ ਜਮਨਾ ਦੇ ਦੂਜੇ ਪਾਸੇ ਹੈ। ਇਹ ਮੁਗਲਾਂ ਦੀ ਇੱਕ ਸ਼ਿਕਾਰਗਾਹ ਸੀ, ਉੱਥੇ ਉਹਦਾ ਰੰਗ ਮਹਿਲ ਸੀ। ਇਸ ਕਿਲ੍ਹੇ ਲੋਹਗੜ੍ਹ ਦਾ ਤੇ ਮੁਖਲਿਸਗੜ੍ਹ ਦਾ ਆਪਸ ਦੇ ਵਿੱਚ ਹੀ ਪੈਂਤੀ ਕਿਲੋਮੀਟਰ ਦਾ ਫਾਸਲਾ ਹੈ।
ਟੋਟਲੀ ਡਿਫਰੈਂਟ ਚੀਜ਼ ਹੈ, ਹੋਰ ਆ ਉਹ ਚੀਜ਼। ਉਹ ਕੋਈ ਕਿਲ੍ਹਾ ਨਹੀਂ ਹੈ, ਉਹ ਇੱਕ ਸ਼ਿਕਾਰਗਾਹ ਆ, ਇੱਕ ਰੰਗ ਮਹਿਲ ਆ। ਮੁਗਲ ਉੱਥੇ ਠਹਿਰਦੇ ਸਨ, ਉੱਥੇ ਇਲਾਕੇ ਦੇ ਵਿੱਚ ਇੱਕ ਵੱਡਾ ਜੰਗਲ ਸੀ, ਉੱਥੇ ਸ਼ਿਕਾਰ ਕਰਨ ਆਉਂਦੇ ਸਨ, ਮੌਜ ਮੇਲਾ ਕਰਦੇ ਸਨ। ਸੋ ਕਿਲ੍ਹਾ ਲੋਹਗੜ੍ਹ ਜਿਹੜਾ ਹੈ, ਇਹ ਉਹ ਮੁਖਲਿਸਗੜ੍ਹ ਨਹੀਂ ਹੈ, ਇਹ ਟੋਟਲੀ ਡਿਫਰੈਂਟ ਹੈ। ਸੋ ਇਸ ਕਿਲ੍ਹੇ ਦੀ ਜਿਹੜੀ ਉਸਾਰੀ ਹੈ, ਇਹ ਸਾਰੀ ਜ਼ਮੀਨ ਲੱਖੀ ਸ਼ਾਹ ਵਣਜਾਰੇ ਦੀ ਤਕਰੀਬਨ ਅੱਸੀ ਪਚਾਸੀ ਪਿੰਡਾਂ ਦੀ ਉਹਦੀ ਆਪਣੀ ਜਗੀਰ ਸੀ। ਉਸ ਵੇਲੇ ਤਕਰੀਬਨ ਦੱਸਦੇ ਨੇ ਕਿ ਮੁਗਲ ਪੀਰੀਅਡ ਦੇ ਵਿੱਚ ਮੁਗਲਾਂ ਦੀ ਜਿਹੜੀ ਆ ਵਰਲਡ ਦੇ ਵਿੱਚੋਂ ਚੌਵੀ ਪੁਆਇੰਟ ਅੱਠ ਪਰਸੈਂਟ ਵੈਲਥ ਮੁਗਲ ਸਲਤਨਤ ਦੇ ਕੋਲ ਸੀ। ਏਡੇ ਵੱਡੇ ਅਮੀਰ ਸਨ। ਏਡੀ ਅਮੀਰ ਸਲਤਨਤ ਦੇ ਵਿੱਚ ਮੱਖਣ ਸ਼ਾਹ ਲੱਖੀ ਸ਼ਾਹ ਵਣਜਾਰਾ ਜਿਹੜਾ ਇਹ ਬਹੁਤ ਵੱਡਾ, ਲੱਖਾਂ ਦੀ ਗਿਣਤੀ ਦੇ ਵਿੱਚ ਇਹਦੇ ਕੋਲ ਵਹੀਕਲ ਸਨ, ਇਹ ਸੌਦਾਗਰੀ ਕਰਦਾ ਸੀ, ਬਹੁਤ ਵੱਡਾ ਅਮੀਰ ਆਦਮੀ ਸੀ, ਬਹੁਤ ਜ਼ਿਆਦਾ। ਤੇ ਇਹਦੀ ਉਹ ਰਿਆਸਤ ਸੀ ਅੱਸੀ ਪਚਾਸੀ ਪਿੰਡਾਂ ਦੀ, ਜਿਹੜੀ ਇਹਨੇ ਕੁਰਬਾਨ ਕੀਤੀ, ਇਹਨੇ ਆਫਰ ਕੀਤੀ ਆ ਸੱਤਵੇਂ ਪਾਤਸ਼ਾਹ ਜੀ ਦੇ ਵੇਲੇ ਉੱਥੇ ਕਿਲ੍ਹੇ ਦੀ ਉਸਾਰੀ ਦੇ ਵਾਸਤੇ। ਉਸ ਕਿਲ੍ਹੇ ਦੀ ਉਸਾਰੀ ਲਈ ਜਿੰਨਾ ਕਹਿ ਲਈਏ ਵੀ ਲੋਜਿਸਟਿਕਸ ਚਾਹੀਦੀ ਸੀ, ਜਿੰਨੀਆਂ ਇੱਟਾਂ, ਪੱਥਰ, ਚੂਨਾ ਚਾਹੀਦਾ ਸੀ, ਹੋਰ ਲੋਹਾ ਚਾਹੀਦਾ ਸੀ, ਜਿਹੜੀ ਵੀ ਲੋੜ ਕਿਲ੍ਹੇ ਨੂੰ ਉਸਾਰੀ ਵਿੱਚ ਚਾਹੀਦੀ ਸੀ, ਇਹ ਇਹਦੇ ਟਾਂਡੇ ਭਾਈ ਲੱਖੀ ਸ਼ਾਹ ਵਣਜਾਰੇ ਦੇ ਟਾਂਡੇ ਉੱਥੇ ਸਪਲਾਈ ਕਰਦੇ ਸਨ। ਉਹ ਤੇਰਾਂ ਸਾਲ ਸੱਤਵੇਂ ਪਾਤਸ਼ਾਹ ਜੀ ਨੇ ਥਾਪਲ ਪਿੰਡ ਦੇ ਵਿੱਚ ਬੈਠ ਕੇ ਇਸ ਕਿਲ੍ਹੇ ਦੀ ਉਸਾਰੀ ਦੀ ਨਿਗਰਾਨੀ ਕੀਤੀ, ਇਹ ਕਿਲ੍ਹਾ ਬਣਾਇਆ। ਉਸ ਤੋਂ ਬਾਅਦ ਜਿਹੜਾ ਦਸਮ ਪਾਤਸ਼ਾਹ ਜੀ ਨੇ ਸੋਲਾਂ ਸੌ ਅਠਾਸੀ ਉਣਾਨਵੇਂ ਦੇ ਵਿੱਚ ਉਹਨਾਂ ਨੇ ਲੋਹਗੜ੍ਹ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਣਾਇਆ। ਹੁਣ ਅੰਮ੍ਰਿਤਸਰ ਦੇ ਵਿੱਚ ਵੀ ਲੋਹਗੜ੍ਹ ਹੈ, ਅਨੰਦਪੁਰ ਸਾਹਿਬ ਦੇ ਵਿੱਚ ਵੀ ਲੋਹਗੜ੍ਹ ਹੈ, ਇਹ ਕਿਲ੍ਹਾ ਵੀ ਲੋਹਗੜ੍ਹ ਹੈ। ਗੁਰੂ ਸਾਹਿਬ ਦਾ ਲੋਹਗੜ੍ਹ ਦੇ ਨਾਲ ਬੜਾ ਪਿਆਰ ਹੈ। ਲੋਹੇ ਦਾ ਕਿਲ੍ਹਾ ਜਿੱਥੇ ਹਥਿਆਰ ਬਣਾਏ ਜਾਂਦੇ ਆ, ਜਿੱਥੇ ਸ਼ਕਤੀ ਨੂੰ ਉਜਾਗਰ ਕੀਤਾ ਜਾਂਦਾ ਹੈ। ਸੋ ਇਹ ਕਿਲ੍ਹਾ ਜਿਹੜਾ ਲੋਹਗੜ੍ਹ ਆ, ਇਹ ਪਿੱਛੇ ਜਿਹੇ ਹਰਿਆਣਾ ਸਰਕਾਰ ਨੇ ਉੱਥੇ ਇੱਕ ਟਰਸਟ ਬਣਾਇਆ ਜਿਹਨੇ ਖੋਜ ਕੀਤੀ ਇਸ ਦੇ ਬਾਰੇ, ਕਾਫੀ ਵਧੀਆ ਉਹਨਾਂ ਨੇ ਐਪਰੀਸ਼ੀਏਬਲ ਵਰਕ ਕੀਤਾ ਆ। ਸੋ ਆਪਾਂ ਨੂੰ ਚਾਹੀਦਾ ਕਿ ਅਸੀਂ ਇੰਨਾ ਕੁ ਸਾਨੂੰ ਪਤਾ ਹੋਵੇ ਕਿ ਕਿਲ੍ਹਾ ਲੋਹਗੜ੍ਹ ਜਿਹੜਾ ਗੁਰੂ ਸਾਹਿਬ ਦਾ, ਇਹ ਸ਼ਕਤੀ ਦਾ ਪ੍ਰਤੀਕ ਹੈ। ਸਾਡਾ ਲੋਹਗੜ੍ਹ ਮੁਖਲਿਸਗੜ੍ਹ ਨਹੀਂ, ਇਹ ਹਰਿਆਣੇ ਜ਼ਿਲ੍ਹੇ ਦੇ ਵਿੱਚ, ਹਰਿਆਣੇ ਸਟੇਟ ਦੇ ਵਿੱਚ, ਜਮੁਨਾ ਨਗਰ ਦੇ ਜ਼ਿਲ੍ਹੇ ਵਿੱਚ ਅਤੇ ਹਿਮਾਚਲ ਦੀ ਸਿਰਮੌਰ ਰਿਆਸਤ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਕਿਲ੍ਹਾ ਜਿਹੜਾ ਕਿ ਅੱਸੀ ਪਚਾਸੀ ਏਕੜਾਂ ਦੇ ਵਿੱਚ ਖਿਲਰਿਆ ਹੋਇਆ। ਇਹਦੇ ਸਾਹਮਣੇ ਕਿੰਨੀਆਂ ਹੀ ਕਹਿ ਲਈਏ ਵੀ ਹੋਰ ਜਿਵੇਂ ਲਾਡਵਾ, ਇੰਦਰੀ, ਬਬੈਨ, ਅੰਬਾਲਾ, ਜਗਾਧਰੀ ਅਤੇ ਹੋਰ ਵੀ ਜਿੱਦਾਂ ਸਢੌਰਾ, ਮੁਸਤਫਾਬਾਦ, ਇਹ ਇਹਦੇ ਸਾਹਮਣੇ ਪਾਸੇ ਦੇ ਕਿਲ੍ਹੇ ਸਨ ਛੋਟੇ। ਇਹਨਾਂ ਕਿਲ੍ਹਿਆਂ ਵਿੱਚ ਫੌਜ ਹੁੰਦੀ ਸੀ। ਪਹਿਲਾਂ ਇਹਨਾਂ ਕਿਲ੍ਹਿਆਂ ਦੇ ਵਿੱਚੋਂ ਇੱਕ ਇੱਕ ਮੋਰਚੇ ਦੇ ਉੱਤੇ ਦੁਸ਼ਮਣ ਨੂੰ ਲੜ ਕੇ, ਲਹੂ ਵੀਟਵੀਂ ਲੜਾਈ ਲੜ ਕੇ ਤਾਂ ਅੱਗੇ ਵਧਣਾ ਪੈਂਦਾ ਸੀ। ਇਹ ਕਿਲ੍ਹਾ ਜਿੱਤਣ ਲਈ ਤਕਰੀਬਨ ਸਤਾਰਾਂ ਸੌ ਦਸ ਤੋਂ ਲੈ ਕੇ ਸਤਾਰਾਂ ਸੌ ਤੇਰਾਂ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਤਿੰਨ ਸਾਲ ਮੁਗਲ ਫੌਜਾਂ ਨੇ ਘੇਰਾ ਪਾਈ ਰੱਖਿਆ। ਰੋਜ਼ ਉੱਥੇ ਸ਼ਹਾਦਤਾਂ, ਕਤਲੋਗਾਰਤ ਹੁੰਦੀ ਰਹੀ, ਤਾਂ ਜਾ ਕੇ ਇਹ ਕਿਲ੍ਹਾ ਸਰਕਰ ਹੋਇਆ ਸੀ। ਪਹਿਲੀ ਗੱਲ। ਦੂਜੀ ਗੱਲ, ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਉਚੇਚੇ ਤੌਰ ਦੇ ਉੱਤੇ ਮੁਗਲਾਂ ਨੇ ਅਤੇ ਉਹ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਇਸ ਸਾਰੇ ਕਿਲ੍ਹੇ ਦਾ ਜਿਹੜਾ ਬਹੁਤਾ ਹਿੱਸਾ ਢਾਹ ਕੇ ਉੱਥੇ ਉਚੇਚੇ ਤੌਰ ਦੇ ਉੱਤੇ ਇੱਕ ਲਾਅ ਪਾਸ ਕਰ ਦਿੱਤਾ ਸੀ ਕਿ ਜਿਹੜੀ ਆ ਇੱਕ ਟ੍ਰਾਈਬਲ ਕ੍ਰਿਮੀਨਲ ਐਕਟ ਅਠਾਰਾਂ ਸੌ ਇਕਹੱਤਰ ਦਾ ਸੀਗਾ ਕਿ ਇਹਨਾਂ ਵਣਜਾਰਿਆਂ ਨੂੰ ਬਿਲਕੁਲ ਖਤਮ ਕਰਨ ਦਾ ਯਤਨ ਸੀ। ਵਣਜਾਰੇ ਸਿਕਲੀਗਰ ਜਿਹੜੇ ਨੇ ਇਹਨਾਂ ਸਾਰਿਆਂ ਦਾ ਹੀ। ਅਤੇ ਅਸੀਂ ਜਾ ਕੇ ਉੱਨੀ ਸੌ ਬਵੰਜਾ ਦੇ ਵਿੱਚ ਉਹ ਲਾਅ ਜਿਹੜਾ ਆ ਟ੍ਰਾਈਬਲ ਜਿਹੜਾ ਕ੍ਰਿਮੀਨਲ ਟ੍ਰਾਈਬਲ ਐਕਟ ਅਠਾਰਾਂ ਸੌ ਇਕਹੱਤਰ ਵਾਲਾ, ਉੱਨੀ ਸੌ ਬਵੰਜਾ ਦੇ ਵਿੱਚ ਇਹ ਲਾਅ ਵਾਪਸ ਹੋਇਆ। ਇਹ ਤੇ ਇਹਨਾਂ ਦੋਨੇ ਹੀ ਕੌਮਾਂ ਨੂੰ ਇੰਨਾ ਗਰੀਬ ਕਰ ਦਿੱਤਾ ਗਿਆ ਕਿ ਅੱਜ ਅਸੀਂ ਵੀ ਵਿਸਾਰ ਦਿੱਤਾ। ਇਹ ਇੱਦਾਂ ਦੇ ਨਹੀਂ ਸਨ, ਏਡੇ ਗਰੀਬ ਨਹੀਂ ਸਨ, ਇਹ ਬੜੇ ਜ਼ੋਰਾਵਰ ਲੋਕ ਸਨ। ਇਹਨਾਂ ਨੇ ਬਹੁਤ ਵੱਡਾ ਯੋਗਦਾਨ ਸਿੱਖੀ ਦੇ ਵਿੱਚ ਅੱਜ ਤੱਕ ਪਹੁੰਚਾਉਣ ਦੇ ਵਿੱਚ ਪਾਇਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਭਾਈਚਾਰਿਆਂ ਨੂੰ ਮਨੋਂ ਵਿਸਾਰੀਏ ਨਾ, ਇਹਨਾਂ ਦਾ ਬਣਦਾ ਸਤਿਕਾਰ ਸਿੱਖ ਕੌਮ ਦੇ ਵਿੱਚ ਵਾਪਸ ਬਹਾਲ ਕਰੀਏ, ਕਿਉਂਕਿ ਜੋ ਅਸੀਂ ਅੱਜ ਹਾਂ ਉਹ ਇਹਨਾਂ ਦੀ ਬਦੌਲਤ ਹਾਂ। ਗੁਰੂ ਸਾਹਿਬ ਦੀ ਆਪਣੀ ਕਿਰਪਾ ਸੀ ਇਹਨਾਂ ਦੇ ਉੱਤੇ, ਖੈਰ ਆਪਾਂ ਜਿਵੇਂ ਮਰਜ਼ੀ ਕਹਿ ਲਈਏ। ਸੋ ਇਹਨਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਆ ਸਾਡੀ ਖਾਤਰ, ਸਾਡੀਆਂ ਦਸਤਾਰਾਂ ਦੀ ਔਰ ਸਾਡੀ ਬਹਾਲੀ ਦੇ ਲਈ, ਸਾਨੂੰ ਸਲਾਮਤ ਰੱਖਣ ਦੇ ਲਈ। ਸੋ ਅੱਜ ਸਾਡੀ ਵੱਡੀ ਟ੍ਰੈਜਡੀ ਆ, ਵੱਡੀ ਤਰਾਸਦੀ ਆ, ਗੁਰੂ ਸਾਹਿਬ ਵੀ ਸਾਡੇ ਉੱਤੇ ਨਾਰਾਜ਼ ਹੁੰਦੇ ਹੋਣਗੇ ਕਿ ਇਹਨਾਂ ਉਹਨਾਂ ਪਰਿਵਾਰਾਂ ਦੇ ਆ ਭਾਈ ਲੱਖੀ ਸ਼ਾਹ ਵਣਜਾਰੇ ਵਰਗੇ, ਮੱਖਣ ਸ਼ਾਹ ਲੁਬਾਣੇ ਵਰਗੇ, ਭਾਈ ਮਨੀ ਸਿੰਘ ਜੀ ਦੇ ਉਹ ਵਣਜਾਰੇ ਪਰਿਵਾਰ ਜਿਹੜੇ ਨੇ, ਸਿਕਲੀਗਰ ਭਾਈਚਾਰਾ ਜਿਹੜਾ ਉਹ ਥੋੜ੍ਹਾਂ ਦਾ ਮਾਰਿਆ ਹੋਇਆ ਅੱਜ ਕਿਵੇਂ ਜ਼ਿੰਦਗੀ ਬਸਰ ਕਰਦਾ ਹੈ ਤੇ ਗੁਰੂ ਦੇ ਪ੍ਰਤੀ ਅਜੇ ਵੀ ਉਹਨਾਂ ਦੀ ਅਟੁੱਟ ਸ਼ਰਧਾ। ਸੋ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਲਈ ਆਪਾਂ ਇਹਨਾਂ ਸਾਰੇ ਹੀ ਭਾਈਚਾਰਿਆਂ ਨੂੰ ਸਿੱਖੀ ਦੇ ਵਿੱਚ ਵਾਪਸ ਬਣਦਾ ਸਤਿਕਾਰ ਦੇ ਕੇ ਵਾਪਸ ਲਿਆਈਏ ਤਾਂ ਕਿ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਨਾਲ ਆਪ ਵੀ ਅਸੀਂ ਇਤਿਹਾਸ ਨੂੰ ਜਾਣਨ ਦਾ ਪੁਰਜ਼ੋਰ ਯਤਨ ਕਰਿਆ ਕਰੀਏ। ਇਤਿਹਾਸ ਦਾ ਨਹੀਂ ਪਤਾ ਸਾਨੂੰ ਕੱਖ ਵੀ ਨਹੀਂ ਪਤਾ, ਜੋ ਮਰਜ਼ੀ ਵਿਦਿਆਵਾਂ ਆਪਾਂ ਪੜ੍ਹ ਲਈਏ ਦੁਨਿਆਵੀ ਤੌਰ ਦੇ ਉੱਤੇ ਕੰਮ ਨਹੀਂ ਆਉਣਗੀਆਂ। ਸੋ ਇਹਨਾਂ ਸ਼ਬਦਾਂ ਨਾਲ ਹੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।